ਜੋ ਕੈਂਪ ਅਸੀਂ ਰੈਗੂਲਰਲੀ ਕਰਦੇ ਰਹਿੰਦੇ ਹਾਂ, ਰੋਬੋਟਿਕ ਟੈਕਨੋਲੋਜੀ, ਜਿਸ ਤਰ੍ਹਾਂ ਡਾਕਟਰ ਵਿਸ਼ਵਦੀਪ ਗੋਇਲ ਨੇ ਦੱਸਿਆ ਤੁਹਾਨੂੰ ਕਿ ਰੋਬੋਟਿਕ ਟੈਕਨੋਲੋਜੀ ਫੋਰਟਿਸ ਦੇ ਵਿੱਚ, LUDHIANA ਦੇ ਵਿੱਚ ਅਸੀਂ ਇੰਟਰੋਡਿਊਸ ਕੀਤੀ ਸੀਗੀ ਪ੍ਰੀ ਕੋਵਿਡ ਟਾਈਮ 'ਚ, ਔਰ ਰਿਸਪਾਂਸ ਰਿਸਪਾਂਸ ਔਰ ਰਿਜ਼ਲਟਸ ਨੂੰ ਦੇਖਦੇ ਦੇਖਦੇ ਜੋ ਸਾਡੇ ਸਾਡੇ ਆਊਟਕਮਸ ਦਿਖੇ, ਜੋ ਬੈਟਰਮੈਂਟ ਦਿਖੀ ਪੇਸ਼ੈਂਟਸ ਨੂੰ, ਪੇਸ਼ੈਂਟ ਦੀ ਐਕਸੈਪਟੇਬਿਲਿਟੀ ਹੋਈ ਕਿ ਇਹ ਟੈਕਨੀਕ ਅੱਛੀ ਹੈ। ਅੱਜ ਦੀ ਡੇਟ 'ਚ ਸਾਡੇ ਕੋਲ ਦੋ ਰੋਬੋ ਹੈ ਔਰ ਅਗਰ ਸਭ ਠੀਕ ਰਿਹਾ ਤਾਂ ਹੋ ਸਕਦਾ ਹੈ ਆਉਣ ਵਾਲੇ ਟਾਈਮ 'ਚ ਇੱਕ ਰੋਬੋ ਦਾ ਇਜ਼ਾਫਾ ਹੋਰ ਕਰ ਲਈਏ ਅਸੀਂ। ਦੋਨੋਂ ਸੈਂਟਰਸ ਫੋਰਟਿਸ ਦੇ, ਮਾਲ ਰੋਡ ਔਰ ਚੰਡੀਗੜ੍ਹ ਰੋਡ 'ਤੇ ਅਸੀਂ ਇਹ ਫੈਸਿਲਿਟੀਜ਼ ਦੇ ਰਹੇ ਹਾਂ। ਕੈਂਪ ਚੰਡੀਗੜ੍ਹ ਰੋਡ 'ਤੇ ਹੈ, ਲੇਕਿਨ ਅਗਰ ਜ਼ਰੂਰਤ ਕਿਸੇ ਪੇਸ਼ੈਂਟ ਦੀ ਰਿਕੁਆਇਰਮੈਂਟ ਹੋਏਗੀ ਤੇ ਅਸੀਂ ਮਾਲ ਰੋਡ 'ਤੇ ਵੀ ਉਹਨਾਂ ਨੂੰ ਆਪਰੇਟ ਕਰ ਪਾਵਾਂਗੇ। ਦੋਨੋਂ ਸੈਂਟਰਸ ਫੁੱਲੀ ਇਕਵਿਪਡ ਹੈ। ਦੋਨੋਂ ਸੈਂਟਰਸ ਦੇ ਵਿੱਚ ਅਸੀਂ ਸੇਮ ਸਰਵਿਸਿਜ਼ ਔਰ ਦਿੰਦੇ ਹਾਂ ਪੇਸ਼ੈਂਟਸ ਨੂੰ, ਕਿਉਂਕਿ ਸਿਟੀ ਦੇ ਕੁਝ ਪੇਸ਼ੈਂਟਸ ਇਸ ਹਿੱਸੇ 'ਚ ਰਹਿੰਦੇ ਆ, ਕੁਝ ਸਿਟੀ ਵਾਲੇ ਰਹਿੰਦੇ ਆ। ਸੋ ਏਮ ਇਹ ਹੈ ਕਿ ਦੋਨੋਂ ਪਾਸੇ ਰੋਬੋਟਿਕਸ ਹੈ ਔਰ ਦੋਨੋਂ ਪਾਸੇ ਅੱਛੀ ਅਸੀਂ ਸਰਵਿਸਿਜ਼ ਦਈਏ। ਜੁਆਇੰਟ ਰਿਪਲੇਸਮੈਂਟ ਬਹੁਤ ਮੁਸ਼ਕਿਲ ਸੀ ਕਿਸੇ ਟਾਈਮ 'ਤੇ ਕਨਵਿੰਸ ਕਰਨਾ ਪੇਸ਼ੈਂਟ ਨੂੰ ਕਿ ਤੁਸੀਂ ਸਰਜਰੀ ਕਰਾ ਲਓ। ਅੱਜ ਦੀ ਡੇਟ 'ਚ ਸਾਡੇ ਕੋਲ ਜਿਹੜੇ ਪੇਸ਼ੈਂਟਸ ਆਉਂਦੇ ਹੈ, ਉਹ ਸਿਰਫ ਆ ਕੇ ਸਿਰਫ ਜੁਆਇੰਟ ਰਿਪਲੇਸਮੈਂਟ ਦੀ ਗੱਲ ਨਹੀਂ ਕਰਦੇ, ਉਹ ਕਹਿੰਦੇ ਕਿ ਸਾਨੂੰ ਰੋਬੋਟਿਕਸ ਕਰਾਓ, ਅਸੀਂ ਤੇ ਰੋਬੋਟਿਕਸ ਕਰਾਉਣ ਆਏ ਹਾਂ। ਸੋ ਇਹਨੂੰ ਦੇਖਦੇ ਦੇਖਦੇ ਅਸੀਂ ਦੋਨੋਂ ਸੈਂਟਰਸ ਦੇ ਉੱਤੇ ਰੋਬੋ ਦੀ ਫੈਸਿਲਿਟੀ ਦਿੱਤੀ ਹੋਈ ਹੈ। ਰੋਬੋਟਿਕਸ ਟੈਕਨੀਕ ਜੋ ਹੈ, ਉਹ ਟੈਕਨੀਕ ਹੈ, ਰੋਬੋ ਇਕੱਲਾ ਸਰਜਰੀ ਨਹੀਂ ਕਰਦਾ। ਜਿਹੜੀ ਧਾਰਨਾਵਾਂ, ਮਿਸਨੋਮਰਸ ਜਾਂ ਮਿਸਕਨਸੈਪਸ਼ਨਸ ਹੈਗੀਆਂ ਕਿ ਨਹੀਂ, ਇਹ ਡਾਕਟਰ ਸਾਹਿਬ ਤੇ ਓਪੀਡੀ 'ਚ ਬੈਠੇ ਹੋਣਗੇ ਤੇ ਰੋਬੋਟ ਤੋਂ ਅਸੀਂ ਸਰਜਰੀ ਨਹੀਂ ਕਰਾਉਣੀ, ਕਾਫੀ ਹੱਦ ਤੱਕ ਇਹ ਧਾਰਨਾ ਅਸੀਂ ਠੀਕ ਕਰ ਚੁੱਕੇ ਹਾਂ। ਲੋਕਾਂ ਨੂੰ ਸਮਝਾਉਣ 'ਚ ਸ ਸਫਲ ਹੋਏ ਹਾਂ ਕਿ ਆਰਥੋਪੈਡਿਕ ਰੋਬੋਟਿਕ ਜੋ ਹੈ, ਉਹਦੇ ਵਿੱਚ ਸਰਜਨ ਹੀ ਆਪਰੇਟ ਕਰਦਾ ਹੈ ਰੋਬੋਟਿਕ ਸਿਸਟਮ ਦੀ ਹੈਲਪ ਨਾਲ। ਉਹਦੇ ਨਾਲ, ਰੋਬੋ ਦੇ ਨਾਲ ਪਲੈਨਿੰਗ ਹੁੰਦੀ ਹੈ, ਜੋ ਕਿ ਰੀਅਲ ਟਾਈਮ 'ਚ ਪੇਸ਼ੈਂਟ ਦੇ ਉੱਤੇ ਔਨ ਸਰਜਰੀ ਟੇਬਲ 'ਤੇ ਹੁੰਦੀ ਹੈ। ਸਾਰੀ ਪਹਿਲੇ ਪਲੈਨਿੰਗ ਹੋ ਕੇ ਕੰਪਿਊਟਰ ਔਰ ਰੋਬੋ ਜਿਹੜੇ ਆ, ਉਹ ਐਨਾਲਾਈਜ਼ ਕਰਕੇ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਨਾਲ ਇੱਕ ਪਲਾਨ ਬਣਾਉਂਦੇ ਪੇਸ਼ੈਂਟ ਦਾ। ਫਿਰ ਉਹ ਸਰਜਨ ਪਲਾਨ ਨੂੰ ਸਮਝਦਾ ਹੈ ਕਿ ਪੇਸ਼ੈਂਟ ਨੂੰ ਇਹ ਰਿਕੁਆਇਰਡ ਪਲਾਨ ਹੈ ਜਾਂ ਨਹੀਂ ਹੈ, ਇਹਦੇ ਵਿੱਚ ਕੁਝ ਤਬਦੀਲੀਆਂ, ਕੁਝ ਮੋਡੀਫਿਕੇਸ਼ਨਸ ਕਰਨ ਦੀ ਜ਼ਰੂਰਤ ਹੈ ਜਾਂ ਨਹੀਂ ਹੈ, ਕਿਉਂਕਿ ਰੀਅਲ ਟਾਈਮ 'ਚ ਪੇਸ਼ੈਂਟ ਤੇ ਅਲਟੀਮੇਟਲੀ ਡਾਕਟਰ ਨੇ ਹੀ ਦੇਖਿਆ ਹੁੰਦਾ ਔਰ ਉਹ ਪੇਸ਼ੈਂਟ ਦੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਰੋਬੋਟਿਕ ਜੋ ਇਨਪੁਟ ਜਾਂ ਐਕਸ ਸਾਨੂੰ ਆਊਟਪੁੱਟ ਦਿੰਦਾ ਹੈ, ਦੱਸਦਾ ਹੈ ਕਿ ਇਹ ਪੇਸ਼ੈਂਟ ਨੂੰ ਇਹ ਕਰਨਾ ਚਾਹੀਦਾ, ਉਹਨੂੰ ਅਸੀਂ ਮੋਡੀਫਾਈ ਕਰਦੇ ਹਾਂ ਪੇਸ਼ੈਂਟ ਦੀ ਪ੍ਰੋਬਲਮ ਦੇ ਹਿਸਾਬ ਨਾਲ ਔਰ then ਫਿਰ ਉਹ ਡਾਟਾ ਫੀਡ ਕਰਕੇ ਔਰ ਫਾਈਨਲ ਉਹਦੀ ਐਗਜ਼ੀਕਿਊਸ਼ਨ ਕੀਤੀ ਜਾਂਦੀ ਹੈ with the help of robo. So robo ਜੀ ਜਿਹੜੀ ਟੈਕਨੀਕ ਹੈ, ਉਹ ਸਾਨੂੰ ਪ੍ਰੀਸੀਜਨ ਵਧਾ ਦਿੰਦੀ ਹੈ, ਐਕੂਰੇਸੀ ਵਧਾ ਦਿੰਦੀ ਹੈ, ਕਿਉਂਕਿ ਅਸੀਂ ਬੇਸਿਕਲੀ ਜੁਆਇੰਟ ਨੂੰ, ਗੋਡੇ ਨੂੰ ਅਲਾਈਨ ਕਰਨਾ ਹੁੰਦਾ ਹੈ ਚੂਲੇ ਦੇ ਨਾਲ, ਹਿੱਪ ਦੇ ਨਾਲ ਔਰ ਐਂਕਲ ਦੇ ਨਾਲ। ਸੋ ਇਹ ਅਲਾਈਨਮੈਂਟ ਜਿਹੜੀ ਹੈ, ਬਾਡੀ ਦੀ ਸੈਂਟਰ ਆਫ ਗ੍ਰੈਵਿਟੀ ਕਿੱਦਾਂ ਮੇਨਟੇਨ ਰੱਖੀਏ, ਪਹਿਲੇ ਅਸੀਂ ਕਰੂਡ ਤਰੀਕੇ ਨਾਲ ਕਰਦੇ ਸੀ। ਅੱਜ ਦੀ ਡੇਟ ਦੇ ਵਿੱਚ ਇਹ ਸਾਰੀ ਚੀਜ਼ਾਂ ਆਰਟੀਫਿਸ਼ੀਅਲ ਇੰਟੈਲੀਜੈਂਸ ਔਰ ਰੋਬੋਟਿਕ ਨਾਲ ਬਹੁਤ ਹੀ ਸਕਸੈਸਫੁਲ ਤਰੀਕੇ ਨਾਲ ਕੀਤੀਆਂ ਜਾ ਰਹੀਆਂ। ਸੋ ਬਹੁਤ ਹੀ ਯੂਜ਼ਫੁਲ ਔਰ ਟੈਕਨੀਕ ਹੈ। I am thankful ਕਿ ਫੋਰਟਿਸ ਮੈਨੇਜਮੈਂਟ ਕੋਆਪਰੇਟ ਕਰਦੀ ਹੈ ਪੇਸ਼ੈਂਟਸ ਵਾਸਤੇ, ਹੈਲਪਫੁਲ ਰਹਿੰਦੀ ਹੈ ਹਮੇਸ਼ਾ। ਬਹੁਤ ਮਿਨੀਮਮ ਚਾਰਜਿਸ ਦੇ ਨਾਲ ਅਸੀਂ ਇਹ ਸਰਜਰੀ ਕਰਦੇ ਹਾਂ। ਬਹੁਤ ਵਰਲਡ ਦੇ ਵਿੱਚ ਸਭ ਤੋਂ ਘੱਟ ਚਾਰਜਿਸ ਫੋਰਟਿਸ LUDHIANA ਦੇ ਵਿੱਚ ਹੈ ਇਸ ਸਰਜਰੀ ਦੇ, ਕਿਉਂਕਿ ਅਸੀਂ ਸਰਜਰੀ ਦਾ ਕੋਈ ਐਕਸੈਸ ਚਾਰਜ ਨਹੀਂ ਲੱਗਦਾ। ਜਿੰਨਾ ਕੰਜ਼ਿਊਮੇਬਲਸ ਯੂਜ਼ ਹੁੰਦੇ ਆ, ਸਿਰਫ ਉਨਾ ਕੁ ਖਰਚਾ ਪੇਸ਼ੈਂਟ ਨੂੰ ਪੈਂਦਾ ਹੈ। ਜਿਹੜੀ ਇਕਵਿਪਮੈਂਟ ਕਾਸਟ ਹੈ, ਜਿਹੜੀ ਉਹਦੀ ਵੇਅਰ ਟੀਅਰ ਹੈ, ਉਹ ਹਸਪੀਟਲ ਬੇਅਰ ਕਰਦਾ ਹੈ। ਸੋ ਇਹ ਬਹੁਤ ਅੱਛਾ ਜੈਸਚਰ ਹੈ ਫੋਰਟਿਸ ਮੈਨੇਜਮੈਂਟ ਵੱਲੋਂ, ਫੋਰਟਿਸ ਅਥਾਰਟੀਜ਼ ਵੱਲੋਂ, ਜੋ ਅਸੀਂ ਆਪਣੇ ਪੇਸ਼ੈਂਟਸ ਨੂੰ ਦਿੰਦੇ ਹਾਂ। ਓਵਰ ਐਂਡ ਅਬਵ ਜਸ ਜਿਸ ਜੋ ਸਾਲ ਦੇ ਵਿੱਚ ਦੋ ਤਿੰਨ ਚਾਰ ਕੈਂਪਸ ਅਸੀਂ ਇਸ ਤਰ੍ਹਾਂ ਦੇ ਕਰਦੇ ਹਾਂ, ਉਹਦੇ ਵਿੱਚ ਇੱਕ ਐਡੀਸ਼ਨਲ ਬੈਨੀਫਿਟ ਕੁਝ ਪੇਸ਼ੈਂਟਸ ਨੂੰ ਦਿੱਤਾ ਜਾਂਦਾ ਹੈ ਕਿ ਕੁਝ ਪੇਸ਼ੈਂਟਸ ਨਾਨ ਅਫੋਰਡਿੰਗ ਹੈ, ਕੁਝ ਪੈਸੇ ਕਰਕੇ, ਕੁਝ ਡਰ ਕਰਕੇ ਨਹੀਂ ਆਉਣਾ ਚਾਹੁੰਦੇ। ਸੋ ਇਸ ਪ੍ਰੈਸ ਕਾਨਫਰੰਸ ਦਾ ਮੋਟਿਵ ਇਹੀ ਹੈ ਕਿ ਮੋਰ ਤੋਂ ਮੋਰ, ਜ਼ਿਆਦਾ ਤੋਂ ਜ਼ਿਆਦਾ ਇਨਫੋਰਮੇਸ਼ਨ ਲੋਕਾਂ ਤੱਕ ਪਹੁੰਚੇ ਕਿ ਅਸੀਂ ਸਕਸੈਸਫੁਲ ਸਰਜਰੀਜ਼ ਕਰ ਰਹੇ ਹਾਂ। ਕੋਈ ਚਾਹੁੰਦਾ ਹੈ ਸਰਜਰੀ ਕਰਾਉਣੀ ਤੇ ਉਹ ਸਾਡੇ ਕੋਲ ਆ ਕੇ ਇਹ ਫੈਸਿਲਿਟੀ ਅਵੇਲ ਕਰ ਸਕਦਾ ਹੈ।
ਸਰ, ਇਹਦਾ ਖਰਚਾ ਕੀ ਹੈ ਟੋਟਲ?
ਨਾਰਮਲ ਖਰਚੇ ਦੇ ਉੱਤੇ ਅਬਾਊਟ ਥਰਟੀ ਥਾਊਸੈਂਡ ਰੁਪੀਸ extra ਲੱਗਦੇ ਆ ਇੱਕ ਸਾਈਡ ਦੇ ਗੋਡੇ ਤੇ। ਔਰ ਇਹ ਸਾਰਾ ਜਿਹੜਾ ਜਿਹੜਾ ਟਰੈਕਰ ਸਿਸਟਮ, ਡਿਸਪੋਜ਼ੇਬਲ ਸਮਾਨ ਜਿਹੜਾ ਯੂਜ਼ ਹੁੰਦਾ ਡਿਊਰਿੰਗ ਸਰਜਰੀ, ਉਹਦਾ ਖਰਚਾ ਹੈ। ਉਹ ਖਰਚਾ ਤਾਂ ਇਨਫੈਕਟ ਇਹ ਤੋਂ ਵੀ ਜ਼ਿਆਦਾ ਹੈ, ਲੇਕਿਨ ਉਹਨੂੰ ਥੋੜ੍ਹਾ ਸਪਲਿਟ ਕਰਤਾ ਜਾਂਦਾ ਤਾਂ ਕਿ ਪੇਸ਼ੈਂਟ ਨੂੰ ਮਿਨੀਮਮ ਖਰਚਾ ਲੱਗੇ। ਰੋਬੋ ਦੀ ਜਿਹੜੀ ਕਾਸਟ ਹੈ, ਜਿਸ ਟਾਈਮ 'ਤੇ ਅਸੀਂ ਰੋਬੋ ਲਿਆ ਸੀਗਾ, ਉਸ ਟਾਈਮ ਸੱਤ ਅੱਠ ਕਰੋੜ ਦਾ ਰੋਬੋ ਸੀਗਾ। ਅੱਜ ਦੀ ਡੇਟ 'ਤੇ ਚਾਰ, ਸਾਢੇ ਚਾਰ, ਪੰਜ ਕਰੋੜ ਦੇ ਰੋਬੋਜ਼ ਹੈ। ਲੇਕਿਨ ਉਹ ਕਾਸਟ ਜਿਹੜੀ ਹੈ, ਉਹ ਉਹ ਕਿਸੇ ਵੀ ਤਰ੍ਹਾਂ ਪੇਸ਼ੈਂਟ ਨੂੰ ਬੀਅਰ ਨਹੀਂ, ਪੇਸ਼ੈਂਟ ਦੇ ਪੱਲੇ ਨਹੀਂ ਪੈਂਦੀ, ਕਿਉਂਕਿ ਹਸਪੀਟਲ ਚਾਹੇਗਾ ਕਿ ਬੈਸਟ ਤੋਂ ਬੈਸਟ ਫੈਸਿਲਿਟੀਜ਼ ਸਾਡੇ ਪੇਸ਼ੈਂਟਸ ਨੂੰ ਮਿਲੇ, ਸਾਡੇ ਏਰੀਆ ਨੂੰ ਮਿਲੇ, ਸਾਡੇ ਪੇਸ਼ੈਂਟ ਜਿਹੜੇ ਸਾਡੇ ਏਰੀਆ ਦੇ ਹੈ ਉਹ ਅਵੇਲ ਕਰਨ, ਉਹਦਾ ਫਾਇਦਾ ਹੋਏ। ਸੋ ਇਸ ਪਰਪਸ ਕਰਕੇ ਫੋਰਟਿਸ ਹਮੇਸ਼ਾ ਤਤਪਰ ਰਹਿੰਦਾ ਹੈ ਕਿ ਅਸੀਂ ਨਈ ਟੈਕਨੋਲੋਜੀ ਫਸਟ ਇੱਥੇ ਇੰਟਰੋਡਿਊਸ ਕਰੀਏ। ਸੋ ਉਸ ਕਾਰ ਦੇ ਅੰਤਰਗਤ ਅਸੀਂ ਇਹ ਰੋਬੋ ਲਿਆਂਦਾ ਸੀਗਾ। ਇਹ ਇੰਡੀਆ ਦਾ ਆਲਮੋਸਟ ਫਸਟ ਰੋਬੋ ਸੀ ਜਿਹੜਾ ਸਾਡੇ ਕੋਲ ਇੱਥੇ ਪਿਆ ਹੈ। ਔਰ ਇਸ ਤੋਂ ਬਾਅਦ ਹੁਣ ਲੇਟੈਸਟ ਟੈਕਨੋਲੋਜੀ ਜਿਹੜੀ ਉਹ ਐਡ ਔਨ ਹੋ ਗਈ ਹੈ। ਔਰ ਆਉਣ ਵਾਲੇ ਟਾਈਮ 'ਚ ਜਿਸ ਤਰ੍ਹਾਂ ਦਾ ਵਰਕਲੋਡ, ਜਿਸ ਤਰ੍ਹਾਂ ਦੀ ਰਿਕੁਆਇਰਮੈਂਟ ਸਾਨੂੰ ਲੱਗਦੀ ਹੈ, ਸਾਨੂੰ ਲੱਗਦਾ ਕਿ ਹਰ ਥੀਏਟਰ ਦੇ ਵਿੱਚ ਇੱਕ ਰੋਬੋ ਹੋਣਾ ਚਾਹੀਦਾ। ਸੋ ਉਸ ਚੱਕਰ 'ਚ ਅਸੀਂ ਹੋ ਸਕਦਾ ਇੱਕ ਰੋਬੋ ਹੋਰ ਐਡ ਕਰੀਏ ਬਹੁਤ ਹੀ ਜਲਦੀ।
ਠੀਕ। ਸਰ, ਪਿੰਡਾਂ ਵਾਲਿਆਂ ਨੂੰ ਕਿੱਦਾਂ ਸਮਝਾਓਗੇ ਕਿ ਅਜੇ ਵੀ ਪਿੱਛੇ ਨੇ, ਪਿਛੜੇ ਲੋਕ ਨੇ ਉਹ।
ਜੀ।
ਉਹਨਾਂ ਨੂੰ ਇਹਦਾ ਰੋਬੋਟ ਵਿੱਚ ਲਿਆਵਾਂਗੇ, ਉਹ ਸਮਝਦੇ ਵੀ ਕਿ ਡਾਕਟਰ ਕਰੇ ਤਾਂ ਬੈਟਰ ਹੁੰਦੀ ਆ।
ਮੈਂ ਇਹ ਇਹ ਇਸ ਕਾਨਫਰੰਸ ਦਾ ਪਰਪਸ ਇਹੀ ਹੈ, ਮੈਂ ਤੁਹਾਨੂੰ ਐਕਸਪਲੇਨ ਇਹੀ ਸਮਝਾਇਆ ਕਿ ਇਹਦੇ ਵਿੱਚ ਰੋਬੋ ਨੇ ਸਰਜਰੀ ਨਹੀਂ ਕਰਨੀ ਹੈ, ਇਹਦੇ ਵਿੱਚ ਸਰਜਰੀ ਡਾਕਟਰ ਨੇ ਕਰਨੀ ਹੈ ਜਿਹੜੇ ਪਹਿਲੇ ਕਰਦੇ ਸੀ। ਪਹਿਲੇ ਅਸੀਂ ਇੱਕ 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 ਸਿਸਟਮ ਦੇ ਨਾਲ ਸਰਜਰੀ ਕਰਦੇ ਸੀਗੇ ਜਿਹੜਾ ਸਾਰਿਆਂ ਦੇ ਸੇਮ ਐਪਲੀਕੇਬਲ ਸੀਗਾ। ਹੁਣ ਹਰ ਪੇਸ਼ੈਂਟ ਦੀ, ਜਿੰਨੇ ਲੋਕ ਤੁਸੀਂ ਇੱਥੇ ਖੜ੍ਹੇ ਹੋ, ਹਰ ਦੀ ਰਿਕੁਆਇਰਮੈਂਟ ਅਲੱਗ ਹੈ, ਹਰ ਦੀ ਪ੍ਰੋਬਲਮ ਅਲੱਗ ਹੈ। ਉਹ ਇੰਡੀਵਿਜੂਅਲਾਈਜ਼ ਨੂੰ ਪਲਾਨ ਕਰਕੇ ਫਿਰ ਇਹ ਸਰਜਰੀ ਹੁੰਦੀ ਹੈ। ਉਹ ਇਸ ਇੰਡੀਵਿਜੂਅਲਾਈਜੇਸ਼ਨ ਜਿਹੜੀ ਹੈ, ਇਹ ਅਸੀਂ ਰੋਬੋ ਦੀ ਹੈਲਪ ਨਾਲ, ਆਰਟੀਫਿਸ਼ੀਅਲ ਇੰਟੈਲੀਜੈਂਸ ਨਾਲ ਕਰਦੇ ਹਾਂ। ਇਹ ਫਰਕ ਹੈ। ਠੀਕ ਹੈ। ਪੇਸ਼ੈਂਟ ਨੂੰ ਕੋਈ ਐਡੀਸ਼ਨਲ ਕੋਈ C T scan, M R I ਸਾਡੀ ਟੈਕਨੀਕ 'ਚ ਜ਼ਰੂਰਤ ਨਹੀਂ ਪੈਂਦੀ। ਕੁਛ ਰੋਬੋ ਸਿਸਟਮ ਦੇ ਜਿਹੜੇ ਯੂਜ਼ ਕਰਦੇ ਆ, ਸੋ ਐਡੀਸ਼ਨਲ ਕਾਸਟ ਹੋ ਜਾਂਦੀ ਹੈ, ਚਾਰ ਪੰਜ ਹਜ਼ਾਰ ਦਾ ਸੀ ਟੀ ਹੋ ਗਿਆ, ਐਮ ਆਰ I ਹੋ ਗਿਆ। ਜੋ ਅਸੀਂ ਸਿਸਟਮ ਯੂਜ਼ ਕਰ ਰਹੇ ਹਾਂ, ਇਹਦੇ ਵਿੱਚ ਅਸੀਂ ਇਸ ਚੀਜ਼ਾਂ ਦੀ ਰਿਕੁਆਇਰਮੈਂਟ ਨਹੀਂ ਹੈ। ਰੀਅਲ ਟਾਈਮ ਰੋਬੋ ਹੈ।
ਛੁੱਟੀ ਕਿੰਨੇ ਚਿਰ?
ਛੁੱਟੀ ਅਗਰ ਦੋਨੋਂ ਗੋਡੇ ਅਸੀਂ ਕਰਦੇ ਹਾਂ ਤੇ ਪੰਜਵੇਂ ਦਿਨ ਛੁੱਟੀ, ਅਗਰ ਇੱਕ ਗੋਡਾ ਕਰਦੇ ਤਾਂ ਚੌਥੇ ਦਿਨ ਛੁੱਟੀ। ਇਹ ਸਟੈਂਡਰਡ ਹੈ ਵਿਦਆਊਟ ਰੋਬੋ। ਰੋਬੋ ਦੇ ਨਾਲ ਇੱਕ ਦਿਨ ਪਹਿਲੇ ਅਸੀਂ ਛੁੱਟੀ ਕਰ ਸਕਦੇ ਹਾਂ, ਲੇਕਿਨ ਪੇਸ਼ੈਂਟ ਜਿਹੜਾ ਆਉਂਦਾ, ਉਹ ਕਹਿੰਦਾ, ਨਹੀਂ, ਮੇਰਾ ਪੈਕੇਜ ਹੀ ਚਾਰ ਦਿਨ ਦਾ, ਮੈਨੂੰ ਚਾਰ ਦਿਨ ਰੱਖੋ ਜਾਂ ਪੰਜ ਦਿਨ ਦਾ, ਪੰਜ ਦਿਨ ਰਹਿ ਕੇ ਜਾਣਾ ਚਾਹੁੰਦਾ। ਠੀਕ ਹੈ। ਸੋ
ਪਰ ਜਿਹੜਾ ਗੋਡਾ ਬਦਲਾਣਾ ਜਾਂ ਇਹ 'ਚ ਕੋਈ ਫਰਕ ਹੈ?
ਗੋਡਾ ਬਦਲਾਣਾ ਜੋ ਹੈ, ਇਹ ਗੋਡੇ ਨੂੰ ਕੱਢ ਕੇ ਬਾਹਰ ਔਰ ਨਵਾਂ ਗੋਡਾ ਪਾਉਣਾ ਨਹੀਂ ਹੁੰਦਾ। ਗੋਡੇ ਦਾ ਜਿਹੜਾ ਸਰਫੇਸ ਹੈ, ਉਹਨੂੰ ਅਸੀਂ ਰੀਟਰੈਡ ਕਰ ਦਿੰਦੇ, ਜਿੱਦਾਂ ਟਾਇਰ ਦੀ ਰੀਟਰੈਡਿੰਗ ਹੋ ਜਾਂਦੀ ਹੈ। ਸਿਰਫ ਜਿਹੜਾ ਸਰਫੇਸ ਖਰਾਬ ਹੋਇਆ, ਉਹਨੂੰ ਅਸੀਂ ਚੇਂਜ ਕਰਦੇ ਹਾਂ, ਉਹਨੂੰ ਕਹਿੰਦੇ ਆ ਵੈਸੇ ਸਰਫੇਸ ਰਿਪਲੇਸਮੈਂਟ। ਅੱਜ ਕੱਲ੍ਹ ਕਈ ਟਰਮੀਨੋਲੋਜੀਜ਼ ਹੈ ਜਿਹੜੀ ਮਾਰਕੀਟ 'ਚ ਹੈ ਕਿ ਅਸੀਂ ਨੀ ਰਿਪਲੇਸਮੈਂਟ ਨਹੀਂ, ਅਸੀਂ ਸਰਫੇਸ ਰਿਪਲੇਸਮੈਂਟ ਕਰਦੇ ਹਾਂ। Surface replacement is same as knee replacement. ਸਾਰੀਆਂ knee replacements are surface replacements. So ਇਹ ਜੋ ਕਨਫਿਊਜ਼ਨ ਮਾਰਕੀਟ 'ਚ ਕ੍ਰੀਏਟ ਕੀਤੀ ਹੋਈ ਹੈ ਜਾਂ ਹੋ ਜਾਂਦੀ ਹੈ ਕਿ ਨਹੀਂ, ਮੈਂ ਤਾਂ ਨੀ ਰਿਪਲੇਸਮੈਂਟ ਨਹੀਂ ਕਰਾਇਆ, ਮੈਂ ਸਰਫੇਸ ਰਿਪਲੇਸਮੈਂਟ ਕਰਾਈ ਹੈ। ਜਦੋਂ ਦਾ ਨੀ ਰਿਪਲੇਸਮੈਂਟ ਬਣਿਆ, ਤਦ ਦਾ ਸਰਫੇਸ ਰਿਪਲੇਸਮੈਂਟ ਹੀ ਹੁੰਦਾ ਹੈ। ਅਬਾਊਟ ਅੱਠ ਨੌ ਮਿਲੀਮੀਟਰ ਦਾ ਜਿਹੜਾ ਸਰਫੇਸ ਖਰਾਬ ਹੋਇਆ ਹੈ, ਉਹਨੂੰ ਅਸੀਂ ਕਵਰ ਕਰ ਦਿੰਦੇ ਹਾਂ ਇੱਕ ਕਵਰ ਦੇ ਨਾਲ।
ਸਰ, ਅੱਜ ਕੱਲ੍ਹ ਕੀ ਕਾਰਨ ਹੈ ਕਿ ਇੰਨੀ ਛੋਟੀ ਉਮਰ ਦੇ ਵਿੱਚ ਇਹ ਚੀਜ਼ਾਂ ਜਿਹੜੀ ਬਦਲਣੀਆਂ ਸ਼ੁਰੂ ਹੋ ਗਈਆਂ?
ਠੀਕ ਹੈ, thank
ਪਹਿਲਾਂ ਬਹੁਤ ਘੱਟ ਸੁਣਿਆ ਜਾਂਦਾ ਸੀ ਕਿ ਗੋਡਾ ਬਦਲਿਆ ਗਿਆ, ਬਹੁਤ ਵੱਡੀ ਗੱਲ ਹੁੰਦੀ ਸੀਗੀ। ਹੁਣ ਆਮ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ ਕਿ ਇੰਨੀ ਆਮ ਗੱਲ ਹੋ ਰਹੀ ਹੈ ਕਿ ਤੁਹਾਨੂੰ ਪ੍ਰੈਸ ਕਾਨਫਰੰਸ ਵੀ ਕਰਨੀ ਪਈ, ਲੋਕਾਂ ਨੂੰ ਅਵੇਅਰ ਕਰਨਾ ਪੈ ਰਿਹਾ, ਯਾਨੀ ਕਿ ਇਹਦੀ ਤਾਦਾਦ ਵਧਣੀ ਸ਼ੁਰੂ ਹੋ ਗਈ ਤਾਂ ਕਿ ਬਾਕੀ ਹਸਪੀਟਲ ਜਿਹੜੇ ਲੋਕ ਵੱਧਦੇ ਨੇ।
ਤਾਦਾਦ ਵਧਣੀ ਨਹੀਂ ਸ਼ੁਰੂ ਹੋ ਗਈ, ਪੇਸ਼ੈਂਟ ਦੀ ਐਕਸੈਪਟੇਬਿਲਟੀ ਵਧਣੀ ਸ਼ੁਰੂ ਹੋ ਗਈ ਹੈ। ਯੈਸ, ਯੰਗ ਏਜ ਦੇ ਵਿੱਚ ਜ਼ਰੂਰਤ ਪੈਂਦੀ ਹੈ, ਪਰ ਉਹ ਪੇਸ਼ੈਂਟ ਡਿਫਰੈਂਟ ਹੁੰਦੇ ਆ। ਗਠੀਆ ਵਾਲੇ ਪੇਸ਼ੈਂਟ ਹੋ ਗਏ, ਕਿਸੇ ਦਾ ਟਿਊਮਰ ਹੋ ਗਿਆ, ਉਹ ਪੇਸ਼ੈਂਟ ਹੋ ਗਏ, ਕਿਸੇ ਦੇ ਯੰਗ ਏਜ 'ਚ ਚੋਟ ਲੱਗੀ, ਉਹਨੇ ਨਿਗਲੈਕਟ ਕਰਤੀ। ਜਦੋਂ ਛੋਟਾ ਜਿਹਾ ਕੰਮ ਇੱਕ ਛੋਟੀ ਜਿਹੀ ਦੂਰਬੀਨ ਵਾਲੀ ਸਰਜਰੀ ਨਾਲ ਠੀਕ ਹੋ ਸਕਦਾ ਸੀ, ਅਸੀਂ ਕਿਹਾ, ਨਹੀਂ ਜੀ ਨਹੀਂ, ਅਸੀਂ ਵੇਟ ਕਰਾਂਗੇ, ਕੋਈ ਗੱਲ ਨਹੀਂ, ਗੋਡਾ ਲਿਫਦਾ, ਕੋਈ ਗੱਲ ਨਹੀਂ। ਉਸ ਕੇਸਿਸ ਦੇ ਵਿੱਚ ਉਹ ਜੁਆਇੰਟ ਜਲਦੀ ਖਰਾਬ ਹੋ ਜਾਂਦਾ, ਯੰਗਰ ਏਜ 'ਚ ਖਰਾਬ ਹੋ ਜਾਂਦਾ। ਲੇਕਿਨ ਜਿਹੜੀ ਆਸਟੀਓਆਰਥਰਾਈਟਿਸ ਹੈ, ਜਿਹੜੀ ਸਭ ਤੋਂ ਜ਼ਿਆਦਾ ਤਾਦਾਦ ਹੈ, ਜਿਹਦੇ ਵਿੱਚ ਅਸੀਂ ਨੀ ਰਿਪਲੇਸਮੈਂਟ ਕਰਦੇ ਹਾਂ ਜਾਂ ਐਡਵਾਈਸ ਕਰਦੇ ਹਾਂ, ਉਹ ਪੇਸ਼ੈਂਟ ਹਾਲੇ ਵੀ ਪੰਜਾਹ, ਪਚਵੰਜਾ, ਸੱਠ ਸਾਲ ਤੋਂ ਉੱਪਰ ਹੈ। ਸਾਡੇ ਪੇਸ਼ੈਂਟ ਔਨ ਐਨ ਐਵਰੇਜ ਸੱਠ ਤੋਂ ਲੈ ਕੇ ਸੌ ਸਾਲ ਤੱਕ ਵੀ ਆਪਰੇਟ ਕੀਤੇ ਅਸੀਂ।
ਗੋਡਿਆਂ ਨੂੰ ਹੈਲਥੀ ਕਿਵੇਂ ਰੱਖਿਆ ਜਾ ਸਕਦਾ ਤੁਹਾਡੇ?
ਬੈਟਰ ਲਾਈਫ ਸਟਾਈਲ ਨਾਲ। ਕੋਈ ਛੋਟੀ ਪ੍ਰੋਬਲਮ ਆਉਂਦੀ ਹੈ ਅਗਰ, ਤੇ ਪੰਜ ਸੱਤ ਦਿਨਾਂ ਦੇ ਵਿੱਚ ਆਪਣੀ ਸੈਲਫ ਮੈਡੀਕੇਸ਼ਨ ਜਾਂ ਜੀਪੀ ਦੀ ਮੈਡੀਕੇਸ਼ਨ ਨਾਲ ਨਹੀਂ ਠੀਕ ਹੁੰਦੀ, ਤਾਂ ਸਪੈਸ਼ਲਿਸਟ ਨੂੰ ਮਿਲਣਾ ਚਾਹੀਦਾ। ਅਗਰ ਕੋਈ ਚੋਟ ਲੱਗੀ ਹੈ, ਉਹਦਾ ਇਲਾਜ ਕਰਾਉਣਾ ਚਾਹੀਦਾ। ਅਗਰ ਕੋਈ ਗਠੀਆ ਹੈ, ਉਹਦਾ ਇਲਾਜ ਕਰਾਉਣਾ ਚਾਹੀਦਾ। ਗਠੀਆ ਦੀ ਮੈਡੀਸਿਨਸ ਅਗਰ ਅਸੀਂ ਟਾਈਮ 'ਤੇ ਸ਼ੁਰੂ ਕਰ ਦਈਏ, ਤੇ ਇਕੱਲੇ ਗੋਡੇ ਨਹੀਂ, ਚੂਲੇ, ਸਪਾਈਨ, ਨੈਕ, ਹੱਥ ਦੇ ਜੁਆਇੰਟਸ ਸਾਰੇ ਬਚ ਸਕਦੇ। ਲੇਕਿਨ ਅਸੀਂ ਦੇਸੀ ਦਵਾਈ, ਕੁਛ ਅੰਧ ਵਿਸ਼ਵਾਸ ਦੇ ਪਿੱਛੇ ਚੱਲ ਜਾਂਦੇ, ਨਹੀਂ ਨਹੀਂ, ਡਾਕਟਰ ਨੇ ਤਾਂ ਸਰਜਰੀ ਕਰ ਦੇਣੀ ਹੈ, ਡਾਕਟਰ ਨੇ ਤਾਂ ਦਵਾਈਆਂ ਦੇ ਪਾ ਦੇਣਾ। ਉਹ ਚੀਜ਼ ਨੂੰ ਥੋੜ੍ਹਾ ਨਿਗੇਟ ਕਰਨਾ ਚਾਹੀਦਾ। ਜੋ ਸਾਇੰਟੀਫਿਕ ਨੌਲੇਜ ਹੈ, ਉਹਦਾ ਇਸਤੇਮਾਲ ਕਰਕੇ ਪ੍ਰੋਪਰ ਅਗਰ ਦਵਾਈਆਂ ਔਰ ਪ੍ਰੋਪਰ ਐਡਵਾਈਸ ਫੋਲੋ ਕਰੀਏ, ਤੇ ਕਾਫੀ ਹੱਦ ਤੱਕ ਰਿਪਲੇਸਮੈਂਟ ਸਰਜਰੀਜ਼ ਬਚ ਸਕਦੀ ਹੈ।
ਡਾਕਟਰ ਸਾਹਿਬ, ਕਈ
ਸਰ, ਜਿਹੜੇ ਕੋਈ ਹੈਵੀ weight ਹੁੰਦੇ ਨੇ, ਕੋਈ ਮਰੀਜ਼ ਜਾਂ ਲੇਡੀਜ਼ ਜਾਂ ਜੈਂਟਸ, ਉਹਨਾਂ ਵਾਸਤੇ ਕੀ ਹੈ ਵੀ ਗੋਡਾ ਦਾ weight ਜ਼ਿਆਦਾ ਹੋਏਗਾ?
ਜੀ, ਗੋਡਾ ਜੋ ਹੈ, ਉਹ ਡੇਢ ਸੌ ਦੋ ਸੌ ਕਿਲੋ ਦਾ ਭਾਰ ਸਹਿ ਲੈਂਦਾ। ਆਪਣੀ ਲੇਡੀਜ਼ ਇੰਨੀ ਭਾਰੀਆਂ ਨਹੀਂ।
ਨਹੀਂ ਹੁੰਦੀਆਂ, ਲੇਕਿਨ ਜੁਆਇੰਟ ਜੋ ਹੈ ਉਹ ਕਿਸ ਬੋਨ ਤੇ ਟਿਕਣਾ ਹੈ, ਉਹ ਜ਼ਿਆਦਾ ਇੰਪੋਰਟੈਂਟ ਹੈ। ਆਸਟੀਓਪੋਰੋਸਿਸ ਤੇ ਨਹੀਂ ਹੈ। ਓਲਡ ਏਜ ਦੇ ਵਿੱਚ ਲੇਡੀਜ਼ ਜਾਂ ਜੈਂਟਸ, ਖਾਸ ਕਰ ਲੇਡੀਜ਼, ਉਹਨਾਂ 'ਚ ਆਸਟੀਓਪੋਰੋਸਿਸ ਬਹੁਤ ਜ਼ਿਆਦਾ ਹੁੰਦਾ। ਸੋ ਸੋ ਉਹ ਜੋ ਆਸਟੀਓਪੋਰੋਸਿਸ ਕਰਕੇ ਜੁਆਇੰਟ ਦੇ ਪਕੜ ਦਾ ਪਕੜ ਘੱਟ ਸਕਦੀ ਹੈ। ਸੋ ਆਸਟੀਓਪੋਰੋਸਿਸ ਦਾ ਟਰੀਟਮੈਂਟ ਸਾਨੂੰ ਨਾਲ ਸ਼ੁਰੂ ਕਰਨਾ ਪੈਂਦਾ ਜਾਂ ਪਹਿਲੇ ਦੇਣਾ ਪੈਂਦਾ। ਸੋ ਇਹਦਾ ਇਹ ਮਤਲਬ ਨਹੀਂ ਹੈ ਕਿ ਓਬੀਸ ਪੇਸ਼ੈਂਟ ਜਾਂ ਭਾਰੀ ਪੇਸ਼ੈਂਟ ਦੇ ਵਿੱਚ ਅਸੀਂ ਸਰਜਰੀ ਨਹੀਂ ਕਰ ਸਕਦੇ। ਉਹਦੇ ਵਿੱਚ ਕੁਝ ਐਡੀਸ਼ਨਲ ਪ੍ਰੀਕਾਸ਼ਨਸ, ਐਡੀਸ਼ਨਲ ਚੀਜ਼ਾਂ ਐਡ ਕਰਨੀਆਂ ਪੈਂਦੀਆਂ ਔਰ ਅਗਰ ਆਸਟੀਓਪੋਰੋਸਿਸ ਹੋਏ ਤੇ ਡਿਊਰਿੰਗ ਆਪਰੇਸ਼ਨ ਫ੍ਰੈਕਚਰ ਹੋਣ ਦਾ ਚਾਂਸ ਰਹਿੰਦਾ। ਐਸੀ ਟੈਕ ਐਸੀ ਪ੍ਰੋਬਲਮਸ ਵਿੱਚ ਰੋਬੋਟਿਕਸ ਬਹੁਤ ਯੂਜ਼ਫੁਲ ਹੈ।
ਡਾਇਬਟਿਕ ਪੇਸ਼ੈਂਟ ਵਾਸਤੇ ਕੀ?
ਡਾਇਬਟਿਕ ਪੇਸ਼ੈਂਟ ਵਾਸਤੇ ਇੱਕ ਸਟੈਂਡਰਡ ਹੈ ਕਿ ਡਾਇਬਟਿਕ ਪੇਸ਼ੈਂਟ ਨੂੰ ਆਪਣਾ ਡਾਇਬਟੀਜ਼ ਕੰਟਰੋਲ 'ਚ ਰੱਖਣੀ ਚਾਹੀਦੀ ਹੈ, ਚਾਹੇ ਸਰਜਰੀ ਕਰਾਏ ਜਾਂ ਨਾ ਕਰਾਏ। ਸੋ ਡਾਇਬਟੀਜ਼ ਇੱਕ ਬਿਮਾਰੀ ਹੈ ਜਿਹੜੀ ਸਾਰੇ ਸਰੀਰ ਨੂੰ ਖਰਾਬ ਕਰ ਸਕਦੀ ਹੈ। ਸੋ ਇਕੱਲੇ ਜੋੜ ਨਹੀਂ, ਬ੍ਰੇਨ ਤੋਂ ਲੈ ਕੇ ਪੈਰਾਂ ਤੱਕ ਸਾਰੀ ਪ੍ਰੋਬਲਮਸ ਹੈ ਡਾਇਬਟੀਜ਼ ਦੇ ਨਾਲ ਐਸੋਸੀਏਟਡ ਹੈ। ਸੋ ਡਾਇਬਟੀਜ਼ ਨੂੰ ਕੰਟਰੋਲ ਰੱਖਣਾ ਜ਼ਰੂਰੀ ਹੈ, ਚਾਹੇ ਸਰਜਰੀ ਕਰਾਈਏ ਜਾਂ ਨਾ ਕਰਾਈਏ।
ਲਾਸਟ ਰੇਸ਼ੋ ਸਰ ਕਿੰਨੀ ਕੁ ਵੱਧ ਰਹੀ ਹੈ ਪੇਸ਼ੈਂਟ? ਲੱਗ ਰਿਹਾ ਕਿ ਰੈਗੂਲਰ ਵੱਧ ਰਹੀ ਹੈ?
ਐਕਸੈਪਟੈਂਸ ਵੱਧ ਰਹੀ ਹੈ। ਰੇਸ਼ੋ ਤੇ ਇੱਕ ਤੋਂ ਦੋ ਪਰਸੈਂਟ ਪੇਸ਼ੈਂਟ ਹੀ ਹੈ ਜਿਹਨਾਂ ਨੂੰ ਸਰਜਰੀ ਕਰਦੇ ਹਾਂ ਅਸੀਂ। ਜਿੰਨੇ ਅਗਰ ਟੋਟਲ ਪੇਸ਼ੈਂਟ ਲੋਡ ਦੇਖੀਏ, ਪ੍ਰੋਬਲਮ ਦੇਖੀਏ ਸੋਸਾਇਟੀ ਦੇ ਵਿੱਚ, ਉਹ ਜ਼ਰੂਰਤ ਸਿਰਫ ਸਰਜਰੀ ਇੱਕ ਤੋਂ ਦੋ ਪਰਸੈਂਟ ਨੂੰ ਪੈਂਦੀ ਹੈ। ਲੇਕਿਨ ਅਗਰ ਅਗਰ ਅਸੀਂ ਆਪਣੀ ਲਾਈਫ ਸਟਾਈਲ ਠੀਕ ਨਹੀਂ ਕਰਾਂਗੇ, ਅਸੀਂ ਆਪਣੀ ਡਿਜ਼ੀਜ਼ ਨੂੰ ਵਧਣ ਦੇਵਾਂਗੇ, ਸਰਜਰੀ ਤੋਂ ਪਹਿਲੇ ਵਾਲੀ ਸਟੇਜਿਸ 'ਚ ਉਹਨੂੰ ਪਕੜਦੇ ਨਹੀਂ, ਤੇ ਇਹ ਡੈਫੀਨੇਟਲੀ ਆਉਣ ਵਾਲੇ ਟਾਈਮ 'ਚ ਇਹ ਪ੍ਰੋਬਲਮ ਦਾ ਇਨਸੀਡੈਂਸ ਵਧੇਗਾ।
ਐਡਵਾਈਸ ਕੀ ਹੈ?
ਐਡਵਾਈਸ ਹੈ ਕਿ ਲਾਈਫ ਸਟਾਈਲ ਠੀਕ ਰੱਖੋ, ਓਬੇਸਿਟੀ ਘਟਾਓ, ਮਿਲਕ ਮਿਲਕ ਪ੍ਰੋਡਕਟਸ ਡਾਈਟ 'ਚ ਲਓ, ਗਠੀਆ ਹੈ ਉਹਦਾ ਟਰੀਟਮੈਂਟ ਕਰਾਓ, sugar, kidney disease, heart disease ਹੈ ਉਹਦਾ ਟਰੀਟਮੈਂਟ ਨਾਲ ਕਰਾਓ। ਸੋ ਆਪਣੀ ਪ੍ਰੋਬਲਮ ਨੂੰ ਰਾਈਟ ਟਾਈਮ ਤੇ ਰਾਈਟ ਡਾਇਗਨੋਸਿਸ ਕਰਾ ਕੇ ਰਾਈਟ ਡਾਕਟਰਸ ਤੋਂ ਐਡਵਾਈਸ ਲਓ।
ਠੀਕ ਹੈ, ਫਾਈਟ ਕਰਨੀ ਹੈ।